ਅਸਲਾਮ ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸਾਕੇ ਨਨਕਾਣੇ ਦਾ ਦਿਨ ਕਿਸੇ ਪੰਜਾਬ ਦੇ ਡੇਰੇ ਵਿੱਚ ਕਦੀ ਨਹੀਂ ਮਨਾਇਆ ਜਾਏਗਾ। ਆ ਮੈਂ ਲਾਈਵ ਬੋਲ ਰਿਹਾ, ਜੇ ਕੋਈ ਮਨਾ ਰਿਹਾ ਹੋਵੇ, ਇਹ ਛੱਡੋ ਸਾਹਿਬਜ਼ਾਦਿਆਂ ਦੇ ਦਿਨ ਨਹੀਂ ਮਨਾਉਂਦੇ ਅਗਲੇ। ਚਲੋ ਇਹ ਤਾਂ ਤੁਹਾਨੂੰ ਲੱਗਦਾ ਹੋਏਗਾ ਵੀ ਇਹ ਤੇ ਗਲਤ ਹੋਏਗਾ ਤੁਹਾਡੇ ਹਿਸਾਬ ਨਾਲ, ਸਾਹਿਬਜ਼ਾਦੇ ਨਾਲ ਤੇ ਤੁਹਾਡਾ ਕੋਈ ਵਿਤਕਰਾ ਨਹੀਂ ਨਾ। ਡੇਰੇਦਾਰੋ ਆ ਘਰਾਂ 'ਚ ਬੈਠੇ ਵੀ ਜੇ ਕੋਈ ਉਹਨਾਂ ਦਾ ਸੇਵਕ ਸੁਣਦਾ ਤੇ ਮੈਂ ਉਹਨਾਂ ਨੂੰ ਸਿੱਧਾ ਪੁੱਛਦਾ ਹੁੰਨਾ, ਮੈਨੂੰ ਉਸ ਡੇਰੇ ਦਾ ਲਾਈਵ ਦਾ ਲਿੰਕ ਭੇਜਿਓ, ਮੈਂ ਲਾਈਵ ਮਾਫੀ ਮੰਗਾਂਗਾ ਕਿ ਮੈਂ ਤੁਹਾਡੇ ਬਾਰੇ ਗਲਤ ਬੋਲਦਾ ਰਿਹਾ ਹਾਂ। ਤੇ ਮੈਂ ਇੱਕ ਦਿਨ ਮਨ 'ਚ ਸੋਚ ਰਿਹਾ ਸੀ, ਹੋ ਸਕਦਾ ਕੱਲ੍ਹ ਨੂੰ ਸਾਹਿਬਜ਼ਾਦਿਆਂ ਦੇ ਆਉਣ ਵਾਲੇ ਦੋ ਤਿੰਨਾਂ ਸਾਲਾਂ ਬਾਅਦ ਸ਼ਹੀਦੀ ਦਿਹਾੜੇ ਮਨਾਉਣ ਲੱਗ ਪੈਣ ਤੇ ਸਾਡਾ ਲੱਕ ਵੀ ਇਹੋ ਬੱਧਾ ਕਿ ਤੁਹਾਡੇ ਡੇਰਿਆਂ 'ਚ ਸਾਧਾਂ ਦੀਆਂ ਬਰਸੀਆਂ ਹਟਾ ਕੇ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣ ਲਾਉਣਾ ਤੁਹਾਨੂੰ। ਇੰਟਰਨੈਟ ਹੈ ਜੀ, ਆਹ ਰਿਕਾਰਡਿੰਗਾਂ ਸਾਂਭ ਕੇ ਰੱਖ ਲਿਓ। ਜੇ ਦੋ ਹਜ਼ਾਰ ਸਤਾਈ, ਅਠਾਈ, ਉਨੱਤੀ, ਤੀਹ ਤੱਕ ਪੰਜਾਬ ਦੇ ਡੇਰੇਦਾਰਾਂ ਨੇ ਆਪਣੇ ਡੇਰਿਆਂ 'ਚ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਮਨਾਉਣੇ ਸ਼ੁਰੂ ਕਰ ਦਿੱਤੇ ਤੇ ਅਸੀਂ ਸਮਝਾਂਗੇ ਇਹਦਾ ਮਤਲਬ ਤੁਸੀਂ ਜਾਗ ਪਏ ਜੇ। ਤੇ ਜੇ ਤੁਸੀਂ ਢੀਠਾਂ ਵਾਂਗੂ ਫਿਰ ਸ਼ਹੀਦੀ ਦਿਹਾੜੇ ਮਨਾਉਣੇ ਨੇ, ਪੁੱਛਿਓ ਜਿਹੜੇ ਡੇਰਿਆਂ ਵਿੱਚ ਜਾਂਦੇ ਨੇ, ਪਿੰਡਾਂ 'ਚ ਬੈਠੇ, ਦੇਸ਼ਾਂ ਵਿਦੇਸ਼ਾਂ ਵਿੱਚ, ਘਰਾਂ 'ਚ ਬੈਠੇ, ਆਪੋ ਆਪਣੇ ਬਾਬਿਆਂ ਨੂੰ ਸਵਾਲ ਕਰੋ ਕਿ ਬਾਬਾ ਅਜੀਤ ਸਿੰਘ ਤੁਹਾਡੇ ਕੁਝ ਨਹੀਂ ਸੀ ਲੱਗਦੇ? ਕੈਨੇਡਾ ਦੀ ਗੱਲ ਹੈ, ਕੈਲਗਰੀ, ਮੇਰੇ ਕੋਲ ਉੱਥੇ ਕਥਾ ਸੀ ਤੇ ਮੇਰੇ ਕੋਲ ਇੱਕ ਪਰਿਵਾਰ ਆ ਗਿਆ। ਕਹਿੰਦੇ ਜੀ ਅਸੀਂ ਨਾ ਸ਼ੁੱਕਰਵਾਰ ਅਖੰਡ ਪਾਠ ਧਰਾਉਣਾ ਹੈ ਤੇ ਐਤਵਾਰ ਉਹਦੀ ਸਮਾਪਤੀ ਹੈ, ਤੁਸੀਂ ਕਥਾ ਕਰੋਗੇ? ਮੈਂ ਕਿਹਾ ਮੈਂ ਤੇ ਰੋਜ਼ ਹੀ ਕਰ ਰਿਹਾ, ਕੋਈ ਵਿਸ਼ੇਸ਼ ਕਰਾਉਣੀ ਹੈ? ਕਹਿੰਦੇ ਅਸੀਂ ਮਹਾਂਪੁਰਖਾਂ ਦੀ ਬਰਸੀ ਮਨਾਉਣੀ ਹੈ ਬਾਬਾ ਜੀ ਦੀ। ਉਹ ਮੈਨੂੰ ਕਹਿੰਦੇ। ਮੈਂ ਕਿਹਾ ਜੀ ਮੈਂ ਮਹਾਂਪੁਰਖਾਂ ਵਾਲਾ ਪ੍ਰਚਾਰਕ ਨਹੀਂ ਹਾਂ, ਉਹ ਬਹੁਤ ਨੇ ਪੰਜਾਬ ਦੇ ਵਿੱਚ। ਫਿਰ ਮੈਂ ਬਿਠਾ ਲਿਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਕਿੱਦਾਂ ਮਨਾਉਂਦੇ ਹੋ? ਉਹ ਕਹਿੰਦੇ ਜੀ ਇੱਦਾਂ ਬਾਬਿਆਂ ਦੀਆਂ ਬਰਸੀਆਂ ਮਨਾਉਂਦੇ ਅਸੀਂ, ਚਾਰ ਪੰਜ ਪਰਿਵਾਰ ਰਲ ਜਾਂਦੇ ਹਾਂ, ਇੱਕ ਲੰਗਰ ਦੀ ਸੇਵਾ ਚੱਲਦਾ ਹੈ, ਇੱਕ ਇੱਦਾਂ ਪੋਸਟਰਾਂ ਦੀ ਸੇਵਾ ਕਰਦਾ ਹੈ, ਅਸੀਂ ਚਾਰ ਪੰਜ। ਮੈਂ ਪੁੱਛਿਆ ਬਾਬਾ ਕਿਹੜਾ? ਉਹਨਾਂ ਨੇ ਆਪਣਾ ਬਾਬਾ ਦੱਸਿਆ। ਹੁਣ ਤੁਸੀਂ ਮੇਰੇ ਕੋਲ ਨਾਂ ਪੁੱਛੋਗੇ ਕਿਉਂਕਿ ਮੇਰੇ ਤੇ ਪਹਿਲਾਂ ਮੁਕੱਦਮੇ ਬੜੇ ਚੱਲਦੇ, ਮੈਂ ਨਾਂ ਲੈਣਾ ਬੰਦ ਕਰ ਦਿੱਤਾ ਅੱਜ ਕੱਲ੍ਹ, ਕਿਉਂਕਿ ਮੈਨੂੰ ਹੁਣ ਵਕੀਲਾਂ ਨੇ ਕਿਹਾ ਵੀ ਨਾਂ ਨਾ ਲੈ, ਉੱਦਾਂ ਜੋ ਮਰਜ਼ੀ ਬੋਲੀ ਜਾ, ਪਰਵਾਹ ਕੋਈ ਨਹੀਂ, ਕਿਉਂਕਿ ਸਿਆਸਤ ਵਰਤਣੀ ਪੈਂਦੀ, ਉੱਦਾਂ ਗੱਡੀ 'ਚ ਬਹਿਣ ਲੱਗਿਆ ਨਾਂ ਪੁੱਛ ਲਿਓ ਮੈਨੂੰ। ਉਹ ਮੇਰੇ ਕੋਲ ਆਏ, ਮੈਨੂੰ ਕਹਿੰਦੇ ਜੀ ਫਲਾਣਾ ਸਾਡਾ ਬਾਬਾ ਜੀ। ਮੈਂ ਕਿਹਾ ਅੱਛਾ ਬਹੁਤ ਵਧੀਆ ਗੱਲ। ਮੈਂ ਕਿਹਾ ਮੈਂ ਕਥਾ ਦੋ ਹਫ਼ਤੇ ਕਰੂੰ, ਫਿਰ ਆਪਾਂ ਆਪਣੇ ਸਾਂਝੇ ਬਾਬੇ ਦਾ ਦਿਨ ਮਨਾਈਏ। ਕਹਿੰਦੇ ਉਹ ਕਿਹੜਾ? ਮੈਂ ਕਿਹਾ ਬਾਬਾ ਅਜੀਤ ਸਿੰਘ ਜੀ।
ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ। ਮੈਂ ਕਿਹਾ ਕਦੀ ਤੁਸੀਂ ਚਾਰ ਟੱਬਰਾਂ ਨੇ ਰਲ ਕੇ ਗੁਰਦੁਆਰੇ ਇਹ ਕਿਹਾ ਕਮੇਟੀ ਨੂੰ ਆਣ ਕੇ ਲੰਗਰ ਸਾਡੇ ਵੱਲੋਂ, ਪ੍ਰਚਾਰ ਅਸੀਂ ਕਰਾਂਗੇ, ਤੁਸੀਂ ਸਾਹਿਬਜ਼ਾਦਿਆਂ ਦਾ ਇੱਕ ਹਫ਼ਤਾ ਇੱਥੇ ਸ਼ਹੀਦੀ ਦਿਹਾੜਾ ਮਨਾਓ। ਮੈਂ ਕਿਹਾ ਤੁਹਾਡੀਆਂ ਜੇਬਾਂ ਚੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਲਈ ਪੈਸੇ ਮੁੱਕ ਗਏ ਤੇ ਪਖੰਡੀ ਸਾਧਿਆਂ ਦੀਆਂ ਬਰਸੀਆਂ ਮਨਾਉਣ ਲਈ ਤੁਹਾਡੇ ਕੋਲ ਬਹੁਤ ਪੈਸਾ ਹੈ। ਮੈਂ ਕਿਹਾ ਤੁਸਾਂ ਲੋਕਾਂ ਨੇ ਸਿੱਖ ਕੌਮ ਦੀ ਜੜ੍ਹੀਂ ਤੇਲ ਦਿੱਤਾ ਹੈ। ਮੇਰੀ ਗੱਲ ਯਾਦ ਰੱਖੋ, ਮੈਂ ਦੋ ਹਜ਼ਾਰ ਗਿਆਰਾਂ 'ਚ ਕਹਿ ਕੇ ਆਇਆ ਸੀ, ਮੈਂ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਮੈਂ ਖਮਿਆਜੇ ਬਹੁਤ ਭੁਗਤੇ ਨੇ, ਪਰ ਇੱਕੋ ਪ੍ਰਣ ਕੀਤਾ ਵੀ ਆਖਰੀ ਸਾਹ ਤੱਕ ਆਪਣੇ ਗੁਰੂ ਦੀ ਗੱਲ ਕਰਨੀ ਹੈ। ਪਿਆਰਿਓ ਉੱਠੋ, ਜਾਗੋ, ਹੁਣ ਤਾਂ ਬਹੁਤ ਜਾਗਰਤੀ ਆ ਗਈ ਹੈ। ਤੇ ਉਹਨਾਂ ਦੇ ਪ੍ਰਚਾਰਕ, ਸੰਪਰਦਾਇਆਂ ਦੇ ਪ੍ਰਚਾਰਕ ਪਤਾ ਕੀ ਆਂਦੇ ਨੇ? ਸਾਡੇ ਮਹੰਤਾਂ ਕੋਲੋਂ ਗੁਰਦੁਆਰੇ ਇਹਨਾਂ ਨੇ ਖੋਹ ਲਏ। ਪਿੱਛੇ ਜੀ ਤੁਹਾਨੂੰ ਪਤਾ ਉਹ ਕੀ ਕਹਿੰਦੇ ਸੀ? ਸਾਡੇ ਮਹੰਤਾਂ ਕੋਲੋਂ ਇਹਨਾਂ ਨੇ ਗੁਰਦੁਆਰੇ ਖੋਹ ਲਏ। ਇਹਦਾ ਮਤਲਬ ਉਹ ਸਿੱਧ ਕਰ ਰਿਹਾ ਕਿ ਅਸੀਂ ਨਰੈਣੂ ਮਹੰਤ ਦੀ ਔਲਾਦ ਹਾਂ। ਜਿਹੜੇ ਉਹ ਆਪ ਕਹਿ ਰਹੇ ਆਪਣੇ ਮੂੰਹ, ਕਹਿੰਦੇ ਸਾਡੇ ਕੋਲੋਂ ਗੁਰਦੁਆਰੇ ਨਾ ਖੋਹ ਲਏ। ਉਹਨਾਂ ਮੁਤਾਬਕ ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਉਹਨਾਂ ਦਾ ਕੋਈ ਰੋਲ ਨਹੀਂ ਸੀ ਉਹਨਾਂ ਮੁਤਾਬਕ। ਤੁਹਾਨੂੰ ਪਤਾ ਹੈ ਅੱਜ ਦੇ ਦਿਨ 'ਚ ਇੱਕ ਹੋਰ ਸ਼ਖਸੀਅਤ ਦਾ ਵੀ ਜਨਮ ਹੋਇਆ ਸੀ, ਜਿਨ੍ਹਾਂ ਨੇ ਦਰਪਣ ਲਿਖੇ, ਪ੍ਰੋਫੈਸਰ ਸਾਹਿਬ ਸਿੰਘ। ਕਈਆਂ ਨੂੰ ਪਤਾ ਵੀ ਨਹੀਂ ਹੋਣਾ, ਅੱਜ ਦੇ ਦਿਨ ਉਹਨਾਂ ਦਾ ਵੀ ਜਨਮ ਹੋਇਆ ਸੀ। ਉਹਨਾਂ ਦਾ ਵੀ ਦੇਣ ਸਿੱਖ ਕੌਮ ਨਹੀਂ ਦੇ ਸਕਦੀ, ਨਹੀਂ ਦੇਣ ਦੇ ਸਕਦੀ। ਕਦੀ ਉਹਨਾਂ ਦੀਆਂ ਜੀਵਨ ਗਾਥਾਵਾਂ ਪੜ੍ਹੋ, ਸਾਖੀਆਂ ਪੜ੍ਹਿਓ, ਪਤਾ ਲੱਗੇਗਾ ਕਿੱਦਾਂ ਹਲੂਣਾ ਦਿੱਤਾ ਉਹਨਾਂ ਨੇ, ਕਿੱਦਾਂ ਕਿਤਾਬਾਂ ਲਿਖੀਆਂ, ਕਿੱਦਾਂ ਗੁਰਬਾਣੀ ਦੇ ਵਿਆਕਰਨ ਲਿਖੇ, ਕਿੱਦਾਂ ਗੁਰਬਾਣੀ ਦੇ ਨਿੱਕੇ ਨਿੱਕੇ ਨੁਕਤਿਆਂ ਤੋਂ ਸਿੱਖ ਸਮਾਜ ਨੂੰ ਜਾਣੂ ਕਰਾਇਆ ਵੀ ਗੁਰਬਾਣੀ ਕਹਿੰਦੀ ਕੀ ਹੈ ਸਾਨੂੰ। ਇੱਕ ਹਿੰਦੂ ਪਰਿਵਾਰ 'ਚ ਪੈਦਾ ਹੋ ਕੇ ਕਿੱਥੋਂ ਤੁਰੇ ਨੱਥੂ ਰਾਮ ਤੋਂ ਤੇ ਕਿੱਥੇ ਜਾ ਕੇ ਉਹਨਾਂ ਦੀ ਜੀਵਨ ਸ਼ੈਲੀ ਕਿੱਥੇ। ਸਾਹਿਬ ਸਿੰਘ ਵਾਹ ਵਾਹ ਸਿਰ ਝੁਕਦਾ ਜੀ ਉਹਨਾਂ ਦੇ ਅੱਗੇ। ਤੋ ਖੈਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਸਿੰਧੀ ਜੱਜ ਦੀ ਉਸ ਘਟਨਾ ਤੋਂ ਬਾਅਦ ਸਿੱਖ ਇਕੱਠੇ ਹੋਣ ਲੱਗ ਪਏ। ਕਰਤਾਰ ਸਿੰਘ, ਤੇਜਾ ਸਿੰਘ ਜੀ ਪੁੱਚਰ, ਕਰਤਾਰ ਸਿੰਘ ਝੱਬਰ, ਸਰਦਾਰ ਵਰਿਆਮ ਸਿੰਘ, ਸਰਦਾਰ ਟਹਿਲ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲੀ, ਗੁਰਦਾਸਪੁਰ ਦੇ ਇਲਾਕੇ ਦੇ ਰਹਿਣ ਵਾਲੇ। ਧਾਰੋਵਾਲ ਪਿੰਡ ਵਿੱਚ ਇਕੱਠ ਕੀਤਾ ਗਿਆ ਵੀ ਇਹਨਾਂ ਪਾਪੀਆਂ ਕੋਲੋਂ ਸਾਨੂੰ ਗੁਰਦੁਆਰੇ ਆਜ਼ਾਦ ਕਰਨੇ ਚਾਹੀਦੇ ਨੇ। ਤੁਰ ਪਏ ਜੀ ਗੁਰੂ ਕੇ ਪਿਆਰੇ ਸਿੱਖ। ਉਸ ਜਥੇ ਵਿੱਚ ਤਿੰਨ ਬੀਬੀਆਂ ਸਨ, ਇੱਕ ਭਾਈ ਲਛਮਣ ਸਿੰਘ ਧਾਰੋਵਾਲੀਏ ਦੀ ਪਤਨੀ, ਦੋ ਬੀਬੀਆਂ ਹੋਰ ਸਨ। ਤੁਰ ਪਏ ਅਰਦਾਸਾਂ ਸੋਧ ਕੇ। ਉਧਰ ਮਹੰਤ ਨੇ ਵੀ ਪੂਰੀ ਤਿਆਰੀ ਕੀਤੀ ਹੋਈ ਸੀ, ਉਹਨੇ ਟਕੂਏ, ਗਡਾਸੇ ਸਾਰਾ ਪ੍ਰਬੰਧ ਕੀਤਾ ਹੋਇਆ ਸੀ, ਕਿਉਂਕਿ ਵਿੱਚੇ ਸੂਈਏ ਬੈਠੇ ਹੁੰਦੇ ਸੀ ਰਿਪੋਰਟਾਂ ਦੇਣ ਵਾਲੇ ਜੀ, ਵਿੱਚੇ ਬੈਠੇ ਹੁੰਦੇ ਸੀ। ਇਧਰ ਗੁਰੂ ਕੇ ਸਿੱਖਾਂ ਨੇ ਆਖਿਆ ਸੀ ਸ਼ਾਂਤਮਈ ਆਪਾਂ ਕਿਸੇ ਤੇ ਵਾਰ ਨਹੀਂ ਕਰਨਾ। ਇਹਨਾਂ ਨੇ ਗਏ ਉੱਥੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਟਰੈਕਟ ਹੈ ਸਿੱਖ ਮਿਸ਼ਨਰੀ ਕਾਲਜ ਵੱਲੋਂ, ਉਹ ਹੁਣ ਤਾਂ ਬਹੁਤ ਕਿਤਾਬਾਂ ਵੀ ਲਿਖੀਆਂ ਜਾ ਚੁੱਕੀਆਂ, ਪੜ੍ਹਿਆ ਕਰੋ, ਪਤਾ ਲੱਗੇ ਸਾਨੂੰ ਸਾਡੇ ਨਾਲ ਵਾਪਰਿਆ ਕੀ ਹੈ। ਡੇਢ ਸੌ ਸਿੱਖ ਨੇ ਕੁਰਬਾਨੀ ਕੀਤੀ, ਡੇਢ ਸੌ ਸਿੱਖ ਨੇ।
ਤੁਹਾਡੇ ਵਿੱਚੋਂ ਜਿਹੜੇ ਪਾਕਿਸਤਾਨ ਗਏ ਹੋਣਗੇ, ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਗਏ ਸੀ, ਜੇ ਨਹੀਂ ਗਏ ਜ਼ਰੂਰ ਜਾਓ ਇੱਕ ਵਾਰੀ। ਉਹ ਜੰਡ ਵੇਖ ਕੇ ਆਇਓ ਜਿਸ ਜੰਡ ਨਾਲ ਭਾਈ ਲਛਮਣ ਸਿੰਘ ਧਾਰੋਵਾਲੀਏ ਨੂੰ ਬੰਨ੍ਹ ਕੇ ਇਹਨਾਂ ਨੇ ਕੇਸਾਂ ਵਾਲੇ ਬੰਨੇ ਅੱਗ ਲਾਈ ਸੀ। ਤੁਹਾਨੂੰ ਜੰਡ ਕੋਈ ਸਵਾਲ ਕਰੇਗਾ ਕਿ ਸਿੱਖੋ ਕਿੱਥੇ ਬੈਠੇ ਜੇ ਤੁਸੀਂ, ਕੀ ਹੋ ਰਿਹਾ ਜੀ ਤੁਹਾਡੇ ਨਾਲ? ਉਹ ਸਥਾਨ ਜਿੱਥੇ ਕਦੀ ਗੁਰੂ ਨਾਨਕ ਸਾਹਿਬ ਵਰਗੀ ਸ਼ਖਸੀਅਤ ਦਾ ਪ੍ਰਕਾਸ਼ ਹੋਇਆ ਹੋਵੇ, ਉੱਥੇ ਬਲਾਤਕਾਰ ਹੋਣ, ਉੱਥੇ ਵਿਭਚਾਰ ਕੀਤਾ ਜਾਏ, ਤੇ ਸਿੱਖਾਂ ਨੇ ਆਪਣਾ ਖੂਨ ਡੋਲ ਕੇ ਗੁਰਦੁਆਰੇ ਆਜ਼ਾਦ ਕਰਾ ਕੇ ਸਾਡੇ ਹਵਾਲੇ ਕੀਤੇ। ਅਰਦਾਸ ਵਿੱਚ ਐਵੇਂ ਨਹੀਂ ਪਹਿਰੇ ਜੁੜੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਫਿਰ ਖੋਪਰੀਆਂ ਗਿਣੀਆਂ ਗਈਆਂ ਜਦੋਂ ਕਿਉਂਕਿ ਅੱਧੀਆਂ ਸੜੀਆਂ ਲਾਸ਼ਾਂ ਬਾਅਦ ਵਿੱਚ ਸਿੱਖ ਗਏ, ਉਹਨਾਂ ਮੁੜ ਕੇ ਉਹਨਾਂ ਦਾ ਕੰਪਲੀਟ ਸੰਸਕਾਰ ਕੀਤਾ ਗਿਆ, ਫਿਰ ਚਾਬੀਆਂ ਸਿੱਖਾਂ ਦੇ ਹਵਾਲੇ ਕੀਤੀਆਂ ਗਈਆਂ। ਹੁਣ ਦੁੱਖ ਇਹ ਗੱਲ ਦਾ ਕਿ ਅੱਜ ਸਿੱਖ ਨੂੰ ਪਤਾ ਹੀ ਨਹੀਂ ਸਾਡੇ ਨਾਲ ਕੀ ਕੁਝ ਵਾਪਰਿਆ, ਵੀ ਆਪਣਾ ਆਪ ਸਭ ਕੁਝ ਵਾਰ ਦਿੱਤਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੇ। ਫਿਰ ਗੁਰਦੁਆਰਾ ਸੁਧਾਰ ਲਹਿਰ ਚੱਲੀ, ਚਾਬੀਆਂ ਦੇ ਮੋਰਚੇ ਲੱਗੇ, ਜੈਤੋਂ ਦਾ ਮੋਰਚਾ ਲੱਗਾ। ਇੱਕ ਚੀਜ਼ ਨੋਟ ਕਰਿਓ, ਜਦੋਂ ਜੈਤੋਂ ਦਾ ਮੋਰਚਾ ਲੱਗਾ ਨਾ, ਤੇ ਕੱਲੇ ਕੱਲੇ ਸਿੱਖ ਉੱਤੇ ਵਾਰ ਕਰਦੇ, ਪੁੱਛਦੇ ਤੂੰ ਕੌਣ ਹੈ? ਫਲਾਣਾ ਨਾਮ ਹੈ। ਕੀ ਪਿਤਾ ਦਾ ਨਾਮ? ਗੁਰੂ ਗੋਬਿੰਦ ਸਿੰਘ। ਮਾਤਾ ਸਾਹਿਬ ਕੌਰ, ਵਾਸੀ ਅਨੰਦਪੁਰ ਸਾਹਿਬ ਦੇ, ਜਨਮ ਕੇਸਗੜ੍ਹ ਸਾਹਿਬ ਦਾ। ਉਹ ਲਿਸਟ ਬਣਾਈ ਗਏ, ਸਾਰੇ ਇੱਕੋ ਐਡਰੈਸ ਦੱਸਣ। ਜਾ ਕੇ ਜਦੋਂ ਰਿਪੋਰਟ ਦਿੰਦੇ ਸੀ ਨਾ ਆਪਣੇ ਅਫਸਰਾਂ ਨੂੰ, ਪਤਾ ਕੀ ਆਂਦੇ ਸੀ? ਕਹਿੰਦੇ ਸਾਹਿਬ ਬਹਾਦਰ ਉਹਨਾਂ ਦਾ ਤਾਂ ਟੱਬਰ ਹੀ ਬੜਾ ਵੱਡਾ ਹੈ, ਇੱਕੇ ਪਿਓ ਦੇ ਇੰਨੇ ਪੁੱਤ ਨੇ। ਹੁਣ ਉਹਨਾਂ ਦੀ ਜਾਣੇ ਬੜਾ, ਉਹ ਤੇ ਲਿਸਟ ਜੋ ਲਿਖਦੇ ਸੀ, ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ, ਵਾਸੀ ਅਨੰਦਪੁਰ ਸਾਹਿਬ ਦੇ, ਜਨਮ ਕੇਸਗੜ੍ਹ ਸਾਹਿਬ ਦਾ। ਮੈਂ ਕਦੀ ਕਦੀ ਸੋਚਦਾ ਉਹ ਜੈਤੋਂ ਦੇ ਮੋਰਚੇ ਦੇ ਵੇਲੇ ਦੀ ਗੱਲ ਸੀ, ਜੇ ਅੱਜ ਪੁੱਛਿਆ ਜਾਏ ਨਾ ਪਿਤਾ ਕਿਸੇ ਨੇ ਕਿ ਬਾਬੇ ਦਾ ਨਾਮ ਲੈ ਦੇਣਾ, ਵਾਸੀ ਫਲਾਣੇ ਡੇਰੇ ਦਾ। ਅੱਜ ਸਿੱਖਾਂ ਵਿੱਚ ਉਹ ਚੀਜ਼ ਨਹੀਂ ਰਹੀ, ਕਣੀ ਖਤਮ ਹੋ ਗਈ ਜਿਹੜੀ ਕਣੀ ਪੈਦਾ ਕਰਨੀ ਚਾਹੀਦੀ। ਅੱਜ ਫੋਟੋਆਂ ਦੇ ਨਗਰ ਕੀਰਤਨ ਨਿਕਲਦੇ ਸਾਧ ਸੰਗਤ। ਤੁਸੀਂ ਨਾ ਅਸਲੀ ਫੁੱਲਾਂ ਵਿੱਚ ਪੰਜ ਸੱਤ ਨਕਲੀ ਫੁੱਲਾਂ ਦੇ ਗੁਲਦਸਤੇ ਰੱਖ ਦੋ ਲਿਆ ਕੇ, ਇਦਾਂ ਭੌਰਾ ਨਕਲੀ ਫੁੱਲ ਦੇ ਉੱਤੇ ਬਹਿੰਦਾ ਭਲ ਕੇ, ਬੋਲ ਕੇ ਦੱਸਿਓ ਜੀ ਭਲਾ, ਬੋਲ ਕੇ ਹਾਂ ਜਾਂ ਨਾ ਜੀ? ਨਹੀਂ ਬਹਿੰਦਾ। ਜਿਹੜੇ ਬੱਚਿਆਂ ਦੀ ਡਰਾਇੰਗ ਬਹੁਤ ਵਧੀਆ ਨਾ, ਤੁਸੀਂ ਸਕੈਚ ਪੈਨ ਲੈ ਕੇ ਜਲੇਬੀ ਵਾਲਾ ਰੰਗ ਲੈ ਕੇ ਨਾ ਇੱਕ ਪੇਪਰ ਉੱਤੇ ਜਲੇਬੀ ਬਣਾ ਦਿਓ ਇਦਾਂ, ਤੇ ਅਸਲੀ ਜਲੇਬੀ ਦਾ ਇੱਕ ਪੀਸ ਰੱਖ ਕੇ ਇਦਾਂ ਡਰਾਇੰਗ ਵਾਲਾ ਜਿਹੜੀ ਜਲੇਬੀ ਬਣਾਈ ਉਹ ਪਲੇਟ ਵਿੱਚ ਰੱਖ ਦਿਓ। ਪੇਪਰ ਤੇ ਬਣੀ ਜਲੇਬੀ ਉੱਤੇ ਮੱਖੀ ਬਹਿੰਦੀ ਭਲਾ? ਮੱਖੀ ਨੂੰ ਕਿਹਨੇ ਦੱਸਿਆ ਜਲੇਬੀ ਅਸਲੀ ਨਹੀਂ? ਭੌਰੇ ਨੂੰ ਕਿਹਨੇ ਦੱਸਿਆ ਫੁੱਲ ਅਸਲੀ ਨਹੀਂ? ਪਤਾ ਨਾ ਉਹਨੂੰ, ਸੈਂਸ ਹੈ ਨਾ। ਪਰ ਸਿੱਖ ਨੂੰ ਸਮਝ ਨਹੀਂ ਆਈ ਵੀ ਆ ਜਿਹੜਾ ਹੱਥ ਨਾਲ ਬਣੀ ਹੋਈ ਫੋਟੋ ਹੈ, ਇਹ ਮੇਰਾ ਗੁਰੂ ਨਾਨਕ ਨਹੀਂ, ਮੇਰਾ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ 'ਚ ਬੈਠਾ ਹੈ। ਸਿੱਖਾ ਤੇਰੇ ਨਾਲ ਤਾਂ ਮੱਖੀ ਸਿਆਣੀ ਹੈ।
ਬੁੱਤ ਪੂਜਕ ਨਹੀਂ ਸੀ ਬਣਾਇਆ ਤੈਨੂੰ। ਹੋਰ ਸੌਖਾ ਸਮਝੋ, ਜਦੋਂ ਆਪਾਂ ਕਿਸੇ ਵਿਦੇਸ਼ ਵਿੱਚ ਕਿਸੇ ਦੇ ਪਿੰਡ ਜਾਣਾ ਹੁੰਦਾ ਨਾ, ਕਿਸੇ ਦੇ ਇਲਾਕੇ ਜਾਣਾ, ਕਿਸੇ ਸ਼ਹਿਰ ਜਾਣਾ, ਇੱਥੇ ਵੀ ਆ, ਆਪਾਂ ਕੀ ਆਨੇ ਆ, ਸਾਨੂੰ ਆਪਣੇ ਘਰ ਦਾ ਐਡਰੈਸ ਭੇਜੋ। ਉਹ ਕਿੱਦਾਂ ਭੇਜਦਾ ਭਲਾ? ਅੰਕ ਭੇਜਦਾ ਲਿਖ ਕੇ, ਗਲੀ ਦਾ ਨਾਮ ਲਿਖ ਕੇ ਭੇਜਦਾ, ਅੰਕ ਲਿਖ ਕੇ ਭੇਜਦਾ। ਕਦੀ ਆਪਾਂ ਇਦਾਂ ਕਿਹਾ ਇਹ ਘਰ ਕਿਹਦੇ ਨਾਮ ਤੇ? ਉਹ ਕਹਿਣ ਸਾਡੇ ਪਾਪਾ ਜੀ ਦੇ। ਪਾਪਾ ਜੀ ਦੀ ਫੋਟੋ ਭੇਜ ਦਿਓ। ਮੈਪ ਨੂੰ ਪਾਪਾ ਜੀ ਦੀ ਫੋਟੋ ਨਹੀਂ ਸਮਝ ਆਉਣੀ, ਉਹਦੇ 'ਚ ਲਿਖਣਾ ਪੈਣਾ ਸ਼ਬਦ, ਉਹਦੇ ਵਿੱਚ ਵੀ ਸ਼ਬਦ ਤੇ ਅੰਕ ਲਿਖਣਾ ਪੈਣਾ ਹੈ। ਮੈਪ ਫਿਰ ਤੁਹਾਨੂੰ ਉੱਥੇ ਜੀਪੀਐਸ ਫਿਰ ਤੁਹਾਨੂੰ ਟਿਕਾਣੇ ਲੈ ਕੇ ਜਾਊਗਾ। ਤੁਸੀਂ ਇੰਟਰਨੈਸ਼ਨਲ ਏਅਰਪੋਰਟ ਤੇ ਜਾਣਾ ਦਿੱਲੀ, ਤੁਸੀਂ ਇੰਟਰਨੈਸ਼ਨਲ ਏਅਰਪੋਰਟ ਦੀ ਫੋਟੋ ਪਾਓਗੇ ਕਿ ਸ਼ਬਦਾਂ 'ਚ ਲਿਖੋਗੇ ਇੰਟਰਨੈਸ਼ਨਲ ਏਅਰਪੋਰਟ? ਬੋਲੋ ਜੀ ਪਿਆਰਿਓ, ਸ਼ਬਦਾਂ 'ਚ ਲਿਖੋਗੇ। ਸਾਨੂੰ ਗੁਰੂ ਨੇ ਸ਼ਬਦ ਨਾਲ ਜੋੜਿਆ ਸੀ। ਹੋਰ ਹੋਰ ਸੌਖਾ ਸਮਝੋ, ਤੁਸੀਂ ਇੱਕ ਬੰਦੇ ਨੂੰ ਮੈਸੇਜ ਦਿਓ ਤੇ ਉਹਨੂੰ ਕਹੋ ਤੂੰ ਦੂਜੇ ਨੂੰ ਦੇਣਾ ਹੈ, ਦੂਜੇ ਨੂੰ ਕਹੋ ਤੂੰ ਤੀਜੇ ਨੂੰ ਮੈਸੇਜ ਦੇਣਾ। ਉਹ ਮੈਸੇਜ ਜਦੋਂ ਸੌ ਬੰਦੇ ਤੱਕ ਜਾਏਗਾ ਨਾ, ਸੌ ਬੰਦੇ ਤੱਕ ਪਹੁੰਚਦਿਆਂ ਪਹੁੰਚਦਿਆਂ ਮੈਸੇਜ ਵਿੱਚ ਰਲਾ ਪੈਂਦਾ ਜਾਏਗਾ। ਬੜਾ ਰਿਟਨ ਰਿਟਨ ਹੋਊਗਾ ਨਾ, ਲਿਖਿਆ ਹੋਊਗਾ, ਉਹ ਛੇਤੀ ਕਿਤੇ ਰਲਾ ਨਹੀਂ ਪੈ ਸਕਦਾ। ਸਾਨੂੰ ਗੁਰੂ ਨੇ ਸ਼ਬਦ ਏਡੇ ਸੋਹਣੇ ਤਰੀਕੇ ਨਾਲ ਲਿਖ ਕੇ, ਤੇ ਜੇ ਕਿਤੇ ਬਾਣੀ ਨੂੰ ਤਰਤੀਬ ਦੇ ਨਾਲ ਅੰਕ, ਤੁਸੀਂ ਵੇਖੋ ਜਦੋਂ ਰਾਗ ਸਮਾਪਤ ਹੁੰਦਾ ਹੈ, ਉਸ ਰਾਗ ਵਿੱਚ ਕਿੰਨੇ ਸ਼ਬਦ ਨੇ, ਕਿਹੜੇ ਗੁਰੂ ਦੇ ਕਿੰਨੇ ਨੇ, ਰਾਗ ਦੇ ਅਖੀਰ ਤੇ ਉਹਨਾਂ ਸ਼ਬਦਾਂ ਦੀ ਗਿਣਤੀ ਆਉਂਦੀ ਹੈ। ਇਹ ਸਿਰ ਝੁਕਦਾ ਪਾਤਸ਼ਾਹ ਦੇ ਚਰਨਾਂ 'ਚ ਕਿ ਕਿੰਨੀ ਸੂਝਤਾ ਦੇ ਨਾਲ ਸਤਿਗੁਰ ਨੇ ਬਾਣੀ ਨੂੰ ਦਰਜ ਕੀਤਾ ਹੋਇਆ ਹੈ। ਜੇ ਕਿਤੇ ਇਹ ਵਿਵੇਕਤਾ ਨਾ ਹੁੰਦੀ, ਜੇ ਇਤਿਹਾਸ ਵਿੱਚ ਅਗਲੇ ਨੇ ਰਲੇ ਪਾ ਸਕਦੇ ਤੇ ਇੱਥੇ ਵੀ ਘੱਟ ਨਹੀਂ ਸੀ ਅਗਲਿਆਂ ਨੇ ਗੁਜ਼ਾਰਨੀ। ਪਿੱਛੇ ਪੈੜਾਂ ਨੱਪਦੇ ਆ ਰਹੇ ਸੀ ਅਗਲੇ, ਤੁਹਾਡੇ ਨਿਆਰੇ ਪਾਉਂਦਾ ਤੇ ਉਹਨਾਂ ਨੂੰ ਖਤਰਾ ਸੀ, ਤਾਂ ਹੀ ਉਹ ਤੇ ਲਿਆ ਕੇ ਉਹਨਾਂ ਸਾਰਾ ਕੁਝ ਹੀ ਖੜਾ ਕਰ ਦਿੱਤਾ। ਸਾਰਾ ਕੁਝ ਜਿਸ ਬਿਪਰਵਾਹ ਚੋਂ ਸਤਿਗੁਰ ਸਾਨੂੰ ਕੱਢ ਕੇ ਗਏ, ਉੱਥੇ ਲਿਆ ਕੇ ਸਾਨੂੰ ਫਿਰ ਵਾੜ ਦਿੱਤਾ। ਸਾਨੂੰ ਗੁਰਦੁਆਰੇ ਆਜ਼ਾਦ ਕਰਕੇ ਦਿੱਤੇ, ਅਸੀਂ ਫਿਰ ਉੱਥੇ ਦੇ ਉੱਥੇ ਖਲੋਤੇ ਹੋਏ ਹਾਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬਹੁਤ ਜ਼ਿਆਦਾ ਇੰਟਰਸਟਿੰਗ ਸੀ, ਕਿਉਂਕਿ ਇਹ ਤੇ ਹਮੇਸ਼ਾ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਦੇ ਆ ਔਰ ਇਹੋ ਜਿਹੀਆਂ ਹੀ ਗੱਲਾਂ ਇਨਸਾਨ ਨੂੰ ਕਰਨੀਆਂ ਚਾਹੀਦੀਆਂ ਵਾ, ਕਿਉਂਕਿ ਹੱਕ ਤੇ ਸੱਚ ਦੀਆਂ ਗੱਲਾਂ ਦੇ ਨਾਲ ਸਾਨੂੰ ਇੱਕ ਮਕਾਮ ਵੀ ਮਿਲਦਾ ਵਾ। ਅਗਰ ਸਾਨੂੰ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਕਿਸੇ ਦਾ ਹੱਕ ਮਾਰਨਾ ਨਹੀਂ ਚਾਹੀਦਾ, ਬਲਕਿ ਸਾਨੂੰ ਲੋਕਾਂ ਨੂੰ, ਸਾਨੂੰ ਸਭ ਨੂੰ ਦੇਣਾ ਚਾਹੀਦਾ ਵਾ। ਔਰ ਉਹ ਗੱਲ ਕਰਨ ਡਏ ਸੀ ਛੋਟੇ ਸਾਹਿਬਜ਼ਾਦਿਆਂ ਦੀ ਕਿ ਕਿਉਂਕਿ ਉਹਨਾਂ ਦੀ ਸ਼ਹੀਦੀ ਦਿਹਾੜੇ ਜਿਹੜੇ ਆ ਨਾ, ਉਹ ਕੋਈ ਵੀ ਨਹੀਂ ਮਨਾਉਂਦਾ, ਹਾਲਾਂਕਿ ਉਹਨਾਂ ਨੇ, ਛੋਟੇ ਸਾਹਿਬਜ਼ਾਦਿਆਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਉਹਨਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੁਣ ਦਿੱਤਾ ਗਿਆ ਕਾਹਦੇ ਵਾਸਤੇ? ਉਹ ਉਹਨਾਂ ਕੋਲ ਕੀ ਕੁਛ ਨਹੀਂ ਸੀ ਹੈਗਾ ਜਾਂ ਉਹ ਬਚ ਨਹੀਂ ਸੀ ਸਕਦੇ, ਲੇਕਿਨ ਉਹਨਾਂ ਨੇ ਕਾਹਦੇ ਵਾਸਤੇ ਕੀਤਾ? ਸਭ ਸਭ ਦੇ ਵਾਸਤੇ ਉਹ ਕੁਰਬਾਨੀਆਂ ਦਿੱਤੀਆਂ। ਔਰ ਚਮਕੌਰ ਦੀ ਲੜਾਈ ਦੇ ਵਿੱਚ ਦੋ ਸਾਹਿਬਜ਼ਾਦੇ ਸ਼ਹੀਦ ਹੋਏ, ਉਹਨਾਂ ਨੇ ਵੀ ਸਭ ਦੇ ਵਾਸਤੇ ਕੁਰਬਾਨੀਆਂ ਦਿੱਤੀਆਂ। ਔਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੋਂ ਸਾਹਿਬਜ਼ਾਦਿਆਂ ਨੂੰ ਦੀਆਂ ਕੁਰਬਾਨੀਆਂ ਦਿੱਤੀਆਂ ਤੇ ਕਾਹਦੇ ਵਾਸਤੇ? ਸਾਡੇ ਵਾਸਤੇ। ਆਪਣਾ ਪੂਰਾ ਜਿਹੜਾ ਪਰਿਵਾਰ ਹੈ ਉਹਨਾਂ ਨੇ ਕੁਰਬਾਨ ਕਰ ਦਿੱਤਾ, ਮੈਂ ਕਹਿੰਦੀ ਹਾਂ। ਔਰ ਉਹਨਾਂ ਦੀ ਸ਼ਹੀਦੀ ਦਿਹਾੜੇ ਨਹੀਂ ਮਨਾਏ ਜਾਂਦੇ, ਕਿਉਂਕਿ ਹਾਲਾਂਕਿ ਇਹ ਮਨਾਉਣੇ ਚਾਹੀਦੇ ਆ, ਕਿਉਂਕਿ ਇਹਦੇ ਤੋਂ ਸਭ ਨੂੰ ਪਤਾ ਚੱਲੇ ਸਾਡੇ ਇਤਿਹਾਸ ਦਾ, ਇਸ ਇਤਿਹਾਸ ਦਾ ਪਤਾ ਚੱਲੇ ਕਿ ਇਸ ਇਹਦੇ ਵਿੱਚ ਕੀ ਹੋਇਆ ਸੀ। ਔਰ ਮਾਤਾ ਗੁਜਰ ਕੌਰ ਜੀ ਜਿਹੜੇ ਠੰਡੇ ਬੁਰਜਾਂ ਦੇ ਵਿੱਚ ਰਹੇ ਸੀ, ਮੈਂ ਕਹਿੰਦੀ ਹਾਂ ਉਹ ਗੱਲ ਸੁਣ ਕੇ ਸਾਨੂੰ ਇੰਨਾ ਹੁੰਦਾ ਵਾ ਕਿ ਠੰਡੇ ਬੁਰਜਾਂ ਦੇ ਵਿੱਚ ਰਹਿਣਾ ਇੱਕ ਬਹੁਤ ਮੁਸ਼ਕਲ ਕੰਮ ਹੈ। ਔਰ ਉਸ ਦਾਦੀ ਨੂੰ ਸਲਾਮ ਹੈ ਸਾਡਾ ਕਿ ਜਿਹਨੇ ਜਿਹਨੂੰ ਪਤਾ ਵੀ ਸੀ ਕਿ ਅੱਗੇ ਮੌਤ ਹੈ, ਲੇਕਿਨ ਆਪਣੇ ਪੋਤਿਆਂ ਨੂੰ ਉੱਥੇ ਭੇਜ ਦਿੱਤਾ ਔਰ ਉਹ ਸ਼ਹੀਦ ਹੋ ਗਏ। ਔਰ ਗਿਆਨੀ ਸਰਬਜੀਤ ਸਿੰਘ ਜੀ ਬਹੁਤ ਵਧੀਆ ਉਹਨਾਂ ਦੀ ਕਥਾ ਸੀ, ਉਹ ਬਿਲਕੁਲ ਸਹੀ ਕਹਿੰਦੇ ਸੀ। ਸਾਨੂੰ ਉਹਨਾਂ ਦੇ ਜਿਹੜੇ ਆ ਸ਼ਹੀਦੀ ਦਿਹਾੜੇ ਉਹ ਮਨਾਉਣੇ ਚਾਹੀਦੇ ਆ। ਲੋਕਾਂ ਨੂੰ ਜਿਹੜੇ ਸਿੱਖ ਹੈ ਇਹਨਾਂ ਨੂੰ ਆਪਣੇ ਇਹ ਦਿਨ ਜਿਹੜੇ ਆ ਯਾਦ ਰੱਖਣੇ ਚਾਹੀਦੇ ਆ ਬਲਕਿ। ਔਰ ਦੂਸਰੀ ਗੱਲ ਉਹਨਾਂ ਨੇ ਮੈਨੂੰ ਉਹਨਾਂ ਦੀ ਮਿਸਾਲ ਜਿਹੜੀ ਦਿੱਤੀ ਕਿ ਮੱਖੀ ਜਿਹੜੀ ਆ ਕਾਗਜ਼ ਦੀ ਜਲੇਬੀ 'ਤੇ ਨਹੀਂ ਬਹੇਗੀ, ਜਿਹੜਾ ਜਲੇਬੀ ਦਾ ਟੁਕੜਾ ਹੋਏਗਾ ਉਹਦੇ 'ਤੇ ਹੀ ਬਹੇਗੀ। ਬਿਲਕੁਲ ਇਹ ਉਹਨਾਂ ਨੇ ਬਿਲਕੁਲ ਵਧੀਆ ਗੱਲ ਕੀਤੀ ਆ ਕਿ ਸਾਨੂੰ ਵੀ ਇਸ ਗੱਲ ਤੋਂ ਜਿਹੜੀ ਉਹਨਾਂ ਨੇ ਸਮਝਾਈ ਆ, ਸਾਨੂੰ ਸਮਝਣੀ ਚਾਹੀਦੀ ਆ। ਬਾਕੀ ਮੈਨੂੰ ਤਾਂ ਉਹਨਾਂ ਦੀ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਮੈਂ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ, ਤਾਂ ਕਿ ਲੋਕਾਂ ਤੱਕ ਵੀ ਇਹਨਾਂ ਦੀਆਂ ਖਰੀਆਂ ਤੇ ਸੱਚੀਆਂ ਗੱਲਾਂ ਪਹੁੰਚ ਸਕਣ।